ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਆਪਾਂ ਭੈਣ ਜੀ ਦੀ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ, ਠੀਕ ਹੈ ਜੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ ਜੀ। ਭੈਣ ਕੋਲ 8-9 ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਭੈਣ ਤੋਂ ਆਪਾਂ, ਠੀਕ ਹੈ ਜੀ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਨੰਬਰ ਆਪਣਾ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਗੁਰਜੀਤ ਨਾਮ ਤੇ ਆਈਡੀ ਚੱਲਦੀ ਹੈ ਭਰਾ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਂ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਆਪਣੇ ਕੋਲ ਗਾਵਾਂ ਕਿੰਨੀਆਂ ਅੱਜ?
ਆਪਣੇ ਕੋਲ 8-9 ਗਾਈਆਂ ਵੀਰੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ ਇਹਦੀ।
ਪਹਿਲੀ ਗਾਂ ਦੇ ਵੀਰੇ ਟੀਕਾ ਭਰਾਇਆ ਹੋਇਆ, 20 ਦਿਨ ਹੋ ਗਏ।
ਹਾਂਜੀ।
5 ਲੀਟਰ ਦੁੱਧ ਹੈ, ਰੇਟ 12,000 ਹੈ।
ਲੋ ਭਰਾ।
ਸੀਲ ਠੰਡੀ, ਜੇ ਮਰਜ਼ੀ ਚੋਈ ਚਲੋ।
ਠੀਕ ਹੈ ਜੀ, ਠੀਕ ਹੈ। ਮਾੜੀ ਫੇਸ ਕੁਆਲਿਟੀ ਦਿਖਾ ਦੀ। ਲੋ ਭਰਾ, ਚੈੱਕ ਕਰ ਸਕਦੇ, ਰੇਟ ਬਿਲਕੁਲ ਜਾਇਜ਼ ਦੱਸਿਆ ਭੈਣ ਨੇ। ਤੇ ਲੋ ਜੀ, ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਭੈਣ ਤੋਂ ਫੋਨ ਲਾ ਕੇ ਲੈ ਸਕਦੇ ਭਰਾ। ਹਾਂਜੀ, ਦੂਜੀ ਗਾਂ ਦੀ ਦੱਸੋ ਜੀ।
ਦੂਜੀ ਗਾਂ ਵੀਰੇ 10 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਟੀਕਾ ਇਹਦੇ ਵੀ ਭਰਾਇਆ ਹੋਇਆ ਹੈ।
ਠੀਕ ਹੈ ਜੀ।
ਪਰ ਰਹਿਣ ਦੇ ਜੇ ਕੋਈ ਪਤਾ ਨਹੀਂ ਰਹੂਗੀ ਕਿ ਨਾ।
ਹਾਂਜੀ।
ਦੁੱਧ 10 ਕਿਲੋ ਹੈ, ਰੇਟ 28,000 ਹੈ।
ਰੇਟ 28,000, ਠੀਕ ਹੈ ਜੀ। ਮਾੜਾ ਜਿਹਾ ਇੱਧਰ ਨੂੰ ਹੱਕ ਦਿਓ ਜੀ, ਮਾੜਾ ਜਿਹਾ ਇੱਧਰ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ। ਥਣ ਥੁਣ ਓਕੇ ਬਣੇ?
ਹਾਂ।
ਠੀਕ ਹੈ ਜੀ, ਠੀਕ। ਲੋ ਭਰਾ, ਚੰਗੀ ਭਲੀ ਪਲੋਸੀ ਆ ਤੇ ਕਰਮਾਂ ਵਾਲੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲੇਵਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਤੀਜੀ ਗਾਂ ਦੀ ਦੱਸੋ ਜੀ ਜਾਣਕਾਰੀ।
ਤੀਜੀ ਗਾਂ ਵੀਰੇ 10 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਮਹੀਨੇ ਦੀ ਸੂਈ ਵੀ ਆ, ਵੱਛੀ ਹੈ।
ਹਾਂਜੀ।
ਤੇ ਬਸ ਐ ਨਿਆਣਾ ਪਾਉਣ ਦੀ ਵੀ ਲੋੜ ਨਹੀਂ, ਬਹਿ ਜਾਓ, ਸੀਲ ਠੰਡੀ ਹੈ ਵਧੀਆ।
ਠੀਕ ਹੈ ਜੀ। ਤੇ ਵੱਛੀ ਬਹੁਤ ਸੋਹਣੀ ਹੈ ਜੀ।
ਹਾਂ।
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਇਹਦਾ ਰੇਟ ਭੈਣ ਜੀ?
ਰੇਟ ਵੀਰੇ 42,000 ਰੁਪਈਆ।
ਰੇਟ 42,000, ਠੀਕ ਹੈ ਜੀ। ਲੇਵਾ ਦੇਖ ਸਕਦੇ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਜੇ ਵੀਡੀਓ ਮੰਗਵਾਉਣੀ ਹੈ ਮੰਗਵਾ ਵੀ ਸਕਦੇ ਹੋ ਭਰਾ ਬਾਅਦ ਚ ਹਨਾ, ਜੇ ਫਿੱਟ ਆਉਂਦੀ ਆ। ਇਹ 3 ਨੰਬਰ ਸੀ ਜੀ। ਲਓ ਜੀ, ਫੇਸ ਬਿਊਟੀ ਤੇ ਲੇਵਾ। ਲਓ ਜੀ, ਤਿੰਨੇ ਸਾਈਡਾਂ ਦਿਖਾਤੀਆਂ ਭਰਾ ਤੁਹਾਨੂੰ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, 4 ਨੰਬਰ ਸਿੰਗਾਂ ਵਾਲੀ ਦੇ ਦੱਸੋ।
ਇਹ ਵੀਰੇ ਤਿੱਲ ਹੈ, ਦੁੱਧ 12 ਕਿਲੋ ਹੈ।
ਹਾਂਜੀ।
ਰੇਟ 24,000 ਰੁਪਈਆ।
ਰੇਟ 24,000।
ਹਾਂ।
ਲਓ ਭਰਾ, ਦੁੱਧ 12 ਲੀਟਰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਸਿੰਗ ਜ਼ਰੂਰ ਹੈਗੇ ਆ, ਥਣ ਲੇਵਾ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਹਾਂਜੀ ਭੈਣ ਜੀ, 5 ਨੰਬਰ ਗਾਂ ਦੀ ਜਾਣਕਾਰੀ ਦਿਓ ਜੀ।
ਇਹਦੇ ਥੱਲੇ ਵੀਰੇ 13 ਲੀਟਰ ਦੁੱਧ ਹੈ।
ਹਾਂਜੀ।
ਟੀਕਾ ਇਹਦੇ ਵੀ ਭਰਾਇਆ ਹੋਇਆ ਹੈ।
ਠੀਕ ਹੈ ਜੀ।
ਹੋ ਗਏ ਡੇਢ ਪੌਣੇ 2 ਮਹੀਨੇ ਹੋ ਗਏ।
ਠੀਕ ਹੈ ਜੀ।
ਤੇ ਦੁੱਧ ਦਿੰਦੀ ਹੈ 13-14 ਕਿਲੋ ਦੇ ਦਿੰਦੀ ਹੈ।
ਠੀਕ ਹੈ ਜੀ।
ਰੇਟ 40,000 ਰੁਪਏ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਜ਼ਿਆਦਾ, ਠੀਕ ਹੈ ਜੀ। ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਲੇਵਾ ਤੇ ਦੂਜੀ ਸਾਈਡ ਦਿਖਾਉਣੇ ਤੁਹਾਨੂੰ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਰੇਟ ਵੀ ਭੈਣ ਜੀ ਨਾਲ ਦੀ ਨਾਲ ਦੱਸ ਦਿੰਦੇ ਆ। ਮਾਣ ਤਾਣ ਭੈਣ ਜੀ ਹੋ ਜੂ ਮਾੜਾ ਮੋਟਾ ਹੋਰ?
ਕਰਾਂਗੇ ਬਾਈ ਜ਼ਰੂਰ।
ਠੀਕ ਹੈ ਜੀ। ਹਾਂਜੀ ਭੈਣ ਜੀ, ਆ 6 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਮਹੀਨੇ ਦੀ ਸੂਈ ਵੀ ਹੈ।
ਹਾਂਜੀ।
16 ਲੀਟਰ ਦੁੱਧ ਮਿਣ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਚਵਾਈ ਜਮਾ ਓਕੇ।
ਠੀਕ ਹੈ ਜੀ।
ਕੁਛ ਨਹੀਂ ਕਹਿੰਦੀ ਐ, ਆਰਾਮ ਨਾਲ ਚੋ ਹੋਵੇਗੀ।
ਹਾਂਜੀ।
ਤੇ ਇਹਦਾ ਬੱਚਾ ਮਰ ਗਿਆ।
ਅੱਛਾ ਜੀ।
ਮਹੀਨਾ ਦਾ ਬੱਚਾ ਸੀਗਾ ਮਗਰ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ ਵੀਰੇ 50,000 ਰੁਪਈਆ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਦੋ ਫੇਸ ਕੁਆਲਿਟੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਵਾ। ਤੇ ਦੁੱਧ ਭੈਣ ਜੀ ਕਹਿੰਦੀ ਚਾਹੇ ਤਿੰਨ ਡੰਗ ਚੋ ਕੇ ਲੈ ਜਾਓ ਭਾਵੇਂ ਦੀ ਆ ਕੇ, ਠੀਕ ਹੈ ਜੀ। ਤੇ ਤੁਹਾਨੂੰ ਇਧਰਲੀ ਸਾਈਡ ਵੀ ਵਿਖਾਉਣੇ ਆ, ਬਾਕੀ ਇਹਦਾ ਲੇਵਾ ਵੀ ਵਿਖਾਉਣੇ ਆ। ਆ ਲਓ ਜੀ ਲੇਵਾ, ਲੋ ਭਰਾ ਚੈੱਕ ਕਰ ਸਕਦੇ ਹੋ ਲੇਵਾ, ਥੋੜਾ ਜਿਹਾ ਮੂੰਹ ਨੂੰ ਲੇਵਾ ਥੋੜਾ ਜਿਹਾ ਵੱਧ ਆ ਭਰਾ ਇਹਦਾ, ਠੀਕ ਹੈ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ।
ਪਹਿਲੇ ਸੂਏ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ ਭੈਣ ਜੀ, ਇਹ ਗਾਂ ਲਈ ਗਾਂ ਦੀ ਦੱਸੋ ਜੀ ਜਾਣਕਾਰੀ, ਸੱਤਵੀਂ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ?
ਹਾਂਜੀ।
ਇਹ 28,000 ਰੁਪਏ ਦੀ ਦੇਵਾਂਗੇ ਵੀਰੇ ਆਪਾਂ।
ਹਾਂਜੀ।
ਦੁੱਧ ਹੈਗਾ 9 ਕਿਲੋ।
ਦੁੱਧ 9 ਲੀਟਰ।
ਹਾਂ, ਸੀਲ ਠੰਡੀ ਹੈ ਵਧੀਆ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਭੈਣੇ ਸੂਈ ਨੂੰ?
ਇਹਨੂੰ ਹੋ ਗਏ ਬਾਈ 3-4 ਮਹੀਨੇ।
ਠੀਕ ਹੈ ਜੀ। ਲੋ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਸੋਹਣਾ, ਠੀਕ ਹੈ ਜੀ। ਤੇ ਇਧਰਲੀ ਸਾਈਡ ਦੇਖ ਸਕਦੇ ਹੋ ਤੇ ਆਪਾਂ ਦੂਜੀ ਸਾਈਡ ਵੀ ਵਿਖਾਉਣੇ ਆ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇਹ ਹੈਗੀਆਂ ਸੱਤ ਗਾਵਾਂ, ਸੱਤ ਗਾਵਾਂ ਚੋਂ ਨੰਬਰ ਮੁਤਾਬਕ ਤੁਸੀਂ ਦੱਸ ਸਕਦੇ ਹੋ, ਠੀਕ ਹੈ ਜੀ। ਆ ਸੱਤਵੀਂ, ਆ ਛੇਵੀਂ, ਆ ਪੰਜਵੀਂ, ਆ ਚਾਰ ਤੇ ਆਹ ਤਿੰਨ ਤੇ ਦੋ ਤੇ ਇੱਕ, ਠੀਕ ਹੈ ਜੀ। ਤੇ ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਦੋ ਗਾਵਾਂ ਹੋਰ ਆ, ਉਹ ਵੀ ਤੁਹਾਨੂੰ ਦਿਖਾ ਰਹੇ ਆ ਜੀ। ਭੈਣ ਜੀ, ਆਹ ਦੱਸੋ ਜੀ ਅੱਠਵੀਂ ਗਾਂ ਦਾ।
ਅੱਠਵੀਂ ਗਾਂ ਵੀਰੇ 7.5 ਮਹੀਨਾ ਦੀ ਗੱਭਣ।
ਹਾਂਜੀ।
25,000 ਰੁਪਏ ਰੇਟ ਹੈ।
ਰੇਟ 25,000 ਜੀ।
ਹਾਂ, ਉਹ ਦੂਜੀ ਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਹੈ।
ਹਾਂਜੀ।
ਤੇ ਉਹਦਾ 50,000 ਰੁਪਏ ਰੇਟ ਹੈ।
ਲੋ ਭਰਾ, ਬਿਲਕੁਲ ਜਾਇਜ਼ ਰੇਟ ਦੱਸਿਆ ਭੈਣ ਨੇ, ਠੀਕ ਹੈ ਨਾ। 8 ਮਹੀਨੇ ਦੀ ਗੱਭਣ ਤੇ ਗਾਂ ਚੰਗੀ ਪਲੀ ਪਲੋਸੀ ਹੈ ਭਰਾ। ਬਹੁਤ ਹੀ ਘੱਟ ਰੇਟ ਭੈਣ ਦੇ ਗਾਵਾਂ ਦੇ ਹੁੰਦੇ, ਹਰ ਇੱਕ ਵਾਰ ਆਪਾਂ ਵੀਡੀਓ ਅੱਗੇ ਬਣਾਉਂਦੇ ਰਹਿੰਦੇ ਆ। ਠੀਕ ਹੈ ਜੀ। ਹਾਂਜੀ, ਅਗਲੀ ਨੌਵੀਂ ਦਾ ਦੱਸੋ ਜੀ ਹੁਣ।
ਨੌਵੀਂ ਵੀਰੇ, ਇਹਨੂੰ ਨੌਵਾਂ ਮਹੀਨਾ ਲੱਗ ਗਿਆ, ਹੁਣੀ ਲੱਗਿਆ।
ਹਾਂਜੀ।
ਤੇ 50,000 ਮੰਗਦੇ ਆ, ਕੋਈ ਨਹੀਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਰੇਟ ਇਹਦਾ ਵੀ ਬਹੁਤ ਸਹੀ ਦੱਸਿਆ, ਰੇਟ ਬਿਲਕੁਲ ਜਾਇਜ਼ ਹੁੰਦੇ ਆ ਵੈਸੇ। ਤੇ ਨੌ ਗਾਵਾਂ ਭੈਣ ਕੋਲ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.